ਬਚਪਨ ਤੋਂ ਅਸੀਂ ਇਹੀ ਸੁਣਦੇ ਆਏ ਹਾਂ, ਦੀਵਾਲੀ ਭਾਰਤ ਦਾ ਸਭ ਤੋਂ ਪਵਿੱਤਰ ਤੇ ਰੌਸ਼ਨੀ ਨਾਲ ਭਰਿਆ ਤਿਉਹਾਰ ਹੈ। ਇਹ ਅੰਧਕਾਰ ਤੇ ਪ੍ਰਕਾਸ਼ ਦੀ ਜਿੱਤ ਦਾ ਪ੍ਰਤੀਕ ਹੈ। ਇਸ ਦਿਨ ਘਰ ਸਜਦੇ ਨੇ, ਮਠਿਆਈਆਂ ਵੰਡੀਆਂ ਜਾਂਦੀਆਂ ਨੇ ਤੇ ਅਸਮਾਨ ਪਟਾਕਿਆਂ ਦੀ ਚਮਕ ਨਾਲ ਰੌਸ਼ਨ ਹੋ ਜਾਂਦਾ। ਪਰ ਸੱਚ ਇਹ ਵੀ ਹੈ, ਦੀਵਾਲੀ ਸਭ ਲਈ ਇੱਕੋ ਜਿਹੀ ਨਹੀਂ ਹੁੰਦੀ। ਕਿਸੇ ਲਈ ਇਹ ਖੁਸ਼ੀ ਦਾ ਤਿਉਹਾਰ ਹੈ ਤੇ ਕਿਸੇ ਲਈ ਪੂਰੇ ਸਾਲ ਦੀ ਮਿਹਨਤ ਦਾ ਇਕੱਲਾ ਸਹਾਰਾ। ਜਦੋਂ ਅਸੀਂ ਆਪਣੇ ਘਰਾਂ ਵਿੱਚ ਦੀਵੇ ਜਲਾ ਰਹੇ ਹੁੰਦੇ ਹਾਂ, ਉਸ ਵੇਲੇ ਕਈ ਲੋਕ ਡਿਊਟੀ ਤੇ ਖੜ੍ਹੇ ਹੁੰਦੇ ਨੇ। ਪੁਲਿਸ ਸਾਡੀ ਸੁਰੱਖਿਆ ਲਈ ਤੈਨਾਤ, ਡਾਕਟਰ ਤੇ ਨਰਸਾਂ ਹਸਪਤਾਲਾਂ ਵਿੱਚ ਮਰੀਜ਼ਾਂ ਦੀ ਦੇਖਭਾਲ ਕਰਦੀਆਂ, ਐਂਬੂਲੈਂਸ ਡਰਾਈਵਰ, ਫਾਇਰ ਬ੍ਰਿਗੇਡ ਤੇ ਬਿਜਲੀ ਵਿਭਾਗ ਦੇ ਲੋਕ ਇਹ ਯਕੀਨੀ ਬਣਾਉਂਦੇ ਨੇ ਕਿ ਕਿਸੇ ਦੀ ਦੀਵਾਲੀ ਹਨੇਰੇ ਵਿੱਚ ਨਾ ਬੀਤੇ। ਇਸ ਲਈ ਯਕੀਨ ਮੰਨੋ, ਤੁਸੀਂ ਦੁਨੀਆ ਦੇ ਸਭ ਤੋਂ ਖੁਸ਼ਕਿਸਮਤ ਲੋਕਾਂ 'ਚੋਂ ਹੋ। ਹਰ ਪਲ ਨੂੰ ਐਸਾ ਜੀਓ ਕਿ ਸਾਲਾਂ ਬਾਅਦ ਜਦੋਂ ਪਿੱਛੇ ਮੁੜ ਕੇ ਵੇਖੋ ਤਾਂ ਸਿਰਫ ਮੁਸਕਾਨ ਰਹਿ ਜਾਵੇ, ਪਛਤਾਵਾ ਨਾ ਰਹੇ। ਪਟਾਕੇ ਚਲਾਓ, ਫੁੱਲਝੜੀ ਚਲਾਓ, ਅਨਾਰ ਚਲਾਓ, ਦਿਲ ਖੋਲ੍ਹ ਕੇ ਦੀਵਾਲੀ ਮਨਾਓ, ਕਿਉਂਕਿ ਹਰ ਦੀਵਾਲੀ ਵਾਪਸ ਆਉਂਦੀ ਹੈ, ਪਰ ਹਰ ਪਲ, ਹਰ ਇਨਸਾਨ ਸਦਾ ਨਹੀਂ ਰਹਿੰਦਾ। Panne Zindagi De ਵੱਲੋਂ ਤੁਹਾਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ।